ਬਾਬਾ ਮੱਖਣ ਸ਼ਾ ਦਾ ਦਿਨ ਉਸ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਛਾਣ ਕੀਤੀ ਸੀ ਪਰ ਅੱਜ ਮੈਨੂੰ ਦੱਸੋ ਕਿ ਸੰਤ ਜਗਨ ਸਿੰਘ ਭਿੰਡਾ ਵਾਲਾ ਕਿੱਥੇ ਗਿਆ ਕੋਈ ਬਾਤੀ ਉਹਦਾ ਨਾਂ ਲੈਂਦੀ ਐ ਉਹ ਜਿਹੜੇ ਸਾਥੀ ਸੀ ਜਿਹੜੇ ਕਹਿੰਦੇ ਸੀ ਤੇਰੇ ਨਾਲ ਸ਼ਹੀਦ ਹੋਵਾਂਗੇ ਉਹ ਵੀ ਬਾਦਲਦਲ ਕਾਂਗਰਸ ਭਾਜਪੀ ਚ ਖੁੱਸ ਗਏ ਆ ਇੱਥੇ ਨੇੜੇ ਲੱਗ ਗਈ ਦੰਦ ਵਿੱਚ ਟਕਸਾਲ ਹੈ ਉੱਥੇ ਜਾ ਕੇ ਪੁੱਛ ਲੋ ਕੀ ਤੁਸੀਂ ਸੰਤ ਜਨੈਲ ਸਿੰਘ ਭਿੰਡਾ ਵਾਲਿਆਂ ਨੂੰ ਜਾਣਦੇ ਹੋ ਉਹ ਕਹਿਣਗੇ ਕਿ ਸਾਡਾ ਮੁਖੀ ਗੰਗਾ ਨਹਾਉਣ ਗਿਆ ਜਦੋਂ ਵਾਪਸ ਆਊਗਾ ਤੋਂ ਤੁਹਾਨੂੰ ਦੱਸ ਦੂਗਾ ਕਿ ਇੱਥੇ ਭਿੰਡਾ ਵਾਲਾ ਸਾਹਿਬ ਸੀਗਾ ਕਨੇਹੀ ਸੋ ਤੁਸੀਂ ਸਮਝੋ ਕੀ ਆਪਣੇ ਵਿੱਚ ਕਿੰਨੀ ਗ੍ਰਾਵਟ ਆ ਗਈ ਹੈ ਕੌਮੀਅਤ ਦੇ ਤੌਰ ਦੇ ਉੱਤੇ ਅਸੀਂ ਡਿੱਗ ਪਏ ਹਾਂ ਜਿਹੜਾ ਸਾਡਾ ਹਿੰਦੂ ਹੈ ਉਹ ਆਪਣੀ ਕੌਮੀਅਤ ਨੂੰ ਪਛਾਣਦਾ ਹੈ ਮੁਸਲਮਾਨ ਪਛਾਣਦਾ ਹੈ ਪਰ ਸਿੱਖੋਂ ਆਪਣੀ ਕੌਮੀਅਤ ਨੂੰ ਨਹੀਂ ਪਛਾਣ ਰਿਹਾ ਇਦੇ ਬਾਰੇ ਆਪਾਂ ਨੇ ਕੀ ਕਰਨਾ ਹੈ ਕਿਹੜਾ ਮੰਤਰ ਪੜ੍ਹਨਾ ਹੈ ਕਿਹੜਾ ਜਾਦੂ ਕਰਨਾ ਹੈ ਪਰ ਜੇ ਮੇਰੀ ਤੁਸੀਂ ਗੱਲ ਸੁਣ ਲਓਗੇ ਕਿ ਅਸੀਂ ਆਪਣੇ ਵਿਰਸੇ ਨੂੰ ਆਪਣੀ ਕੌਮियत ਨੂੰ ਭੁੱਲ ਰਹੇ ਹਾਂ ਤਾਂ ਫਿਰ ਤੁਸੀਂ ਜੀਤੇ ਆ ਸਕਦੇ ਹੋ ਕਿ ਕਰਕੇ ਜਿਹੜੀ ਕੁਰਬਾਨੀ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਨੇ ਸਾਡੀ ਕੌਮ ਦੇ ਲਈ ਕੀਤੀ ਹੈ ਉਹ ਇਸ ਸਦੀ ਦੇ ਵਿੱਚ ਨਾਖਸ ਨੇ ਕੀਤੀ ਹੈ ਨਾ ਕਰ ਸਕਿਆ ਮੈਨੂੰ ਠਕੇ ਕੋਈ ਵੀ ਦੱਸ ਦੋ ਸੰਤਾਂ ਦੇ ਨੇੜ ਦਾ ਜਿਹੜਾ ਅੱਜ ਕਹੇ ਜੀ ਮੈਂ ਸੰਤ ਜਨੈਲ ਸਿੰਘ ਨੂੰ ਛੱਡਿਆ ਨਹੀਂ ਤੇ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਇਆ ਕਾਂਗਰਸ ਦੇ ਵਿੱਚ ਸ਼ਾਮਲ ਨਹੀਂ ਹੋਇਆ ਬਾਦਲ ਜਨਤ ਦੇ ਵਿੱਚ ਸ਼ਾਮਲ ਨਹੀਂ ਹੋਇਆ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਇਆ ਕੋਈ ਇਹੋ ਜਿਹਾ ਹੈ ਮੈਨੂੰ ਸ਼ਰਮ ਆਈ ਕਿ ਜਦੋਂ ਬੱਬਾ ਮੱਖਣਸ਼ਾ ਲਪਾਣੇ ਦੀ ਗੱਲ ਆਈ ਕਿ ਗੁਰੂ ਲਭ ਲਿਆ ਕਿ ਕਈ ਟਰਾਲੀਆਂ ਆਈਆਂ ਜਿੰਨਾਂ ਦੇ ਉੱਤੇ ਕਾਂਗਰਸ ਦਾ ਝੰਡਾ ਸੀਗਾ ਹੁਣ ਉਹ ਸਾਨੂੰ ਦੱਸਿਆ ਜਾਂਦਾ ਕਿ ਉਹ ਛੰਡਾ ਦੇਸ਼ ਦਾ ਹੈ ਕਿ ਛੰਡਾ ਉੱਤੇ ਦਾ ਭਗਵਾਨ ਰੰਗ ਹੈ ਉਹ ਕੀ ਦਾ ਹੈ ਉਹ ਸਾਡੇ ਹਿੰਦੂ ਭਰਾ ਦਾ ਹੈ ਵਿਚਾਰੇ ਛੱਟਾ ਉਹ ਚੀਜ਼ ਹੈ ਉਹ ਸਾਡੇ ਜੈਨੀਆਂ ਦਾ ਉਹ ਛੰਡੇ ਦੇ ਵਿਚਾਲੇ ਇੱਕ ਚੱਕਰ ਹੈ ਉਹ ਠੀਕ ਹੈ ਉਹ ਗੁੱਧ ਧਰਮ ਦਾ ਹੈ ਸਭ ਤੋਂ ਥੱਲੇ ਰੰਗ ਹਰਾ ਹੈਗਾ ਉਹ ਠੀਕ ਹੈ ਉਹ ਮੁਸਲਮਾਨਾਂ ਦਾ ਹੈ ਫਿਰ ਸਾਧ ਸੰਗਤ ਜੀ ਕੁਛ ਵੀ ਮੈਨੂੰ ਦੱਸੋ ਕੀ ਸਿੱਖਾਂ ਦਾ ਇਸ ਖਲ ਦੇ ਵਿੱਚ ਕੀ ਹੈ ਜੇ ਝੰਡੇ ਦੇ ਵਿੱਚ ਵੀ ਰੰਗ ਨਹੀਂ ਹੈ ਜਿਹੜਾ ਫਕਰ ਦੇ ਨਾਲ ਅੱਜ ਟਰਾਲੀਆਂ ਤੇ ਤੇ ਜਾ ਰਿਹਾ ਹੈ ਇਹ ਆਪਾਂ ਨੂੰ ਸੋਚਣਾ ਪਊਗਾ ਕਿ ਅਸੀਂ ਕਿਹੜੇ ਗਦੀ ਘੇੜੇ ਦੇ ਵਿੱਚ ਪਏ ਹੋਏ ਹਾਂ ਗੁਰੂ ਨਾਨਕ ਸਾਹਿਬ ਨੇ ਜਾਤ ਪਾਤ ਖਤਮ ਕਰਤੀ ਸੀ ਕੋਈ ਛੁੱਤਰ ਨਹੀਂ ਸੀ ਰਹਿਣ ਦਿੱਤਾ ਸਾਰਿਆਂ ਨੂੰ ਬਰਾਬਰ ਕਰਤਾ ਸੀ ਫਰਾਜ ਜੀ ਛਾੜੂ ਚੱਕ ਲਿਆ ਛਰਪਾਣ ਛੱਡਤੀ ਹੈ ਛਾੜੂ ਚੱਕ ਲਿਆ ਕੋਈ ਦਲੀਲ ਮੈਨੂੰ ਦੱਸੋ ਇਹ ਤਬਦੀਲੀ ਕਿਵੇਂ ਆਈ ਹੈ ਆਪਣੇ ਵਿੱਚ ਆਪਣੀ ਧਰਮ ਆਪਣੀ ਕੌਮੀਅਤ ਨੂੰ ਆਪਣੇ ਵਿਰਸੇ ਨੂੰ ਛੱਡ ਕੇ ਅਸੀਂ ਕਦੇ ਝਾੜੂ ਫੜ ਲੈਂਦੇ ਆ ਕਦੇ ਪੰਜਾ ਫੜ ਲੈਂਦੇ ਆ ਕਦੇ ਉਹ ਫੁੱਲ ਉਹ ਫੜ ਲੈਂਦੇ ਕਦੇ ਟੱਕੜੀ ਫੜ ਲੈਂਦੇ ਟੱਕੜੀ ਵਾਲਿਆਂ ਨੇ ਕਦੇ ਸਿੱਖਾਂ ਦੀ ਗੱਲ ਕੀਤੀ ਐ ਆ ਹੁਣ ਤੋਂਡੇ ਵਿਖੀ ਬਿੰਡ ਦੇ ਵਿੱਚ ਤੋਂਡੇ ਸੰਗਰੂਰ ਦੇ ਜੇਲ੍ਹ ਦੇ ਵਿੱਚ ਪਟਿਆਲੇ ਦੇ ਵਿੱਚ ਨੌਜਵਾਨ ਸਿੱਖ ਫੜ ਕੇ ਗੋਲੀ ਨਾਲ ਮਾਰਦੇ ਆ ਜਦੇ ਬਾਦਲ ਦਲੀਆਂ ਨੇ ਖੰਛਦੀ ਗੱਲ ਕੀਤੀ ਹੈ ਕੋਈ ਕਰਨ ਨੂੰ ਤਿਆਰ ਨਹੀਂ ਹੈ ਇਹ ਸਰਕਾਰ ਨੇ ਸਾਰੀ ਦੁਨੀਆ ਦੇ ਵਿੱਚ ਕਤਲ ਕਰਨੇ ਸ਼ੁਰੂ ਕਰਤੇ ਆ ਸਿੱਖਾਂ ਦੇ ਕੈਨੇਡਾ ਦੇ ਵਿੱਚ ਫਰਦੀਪ ਸਿੰਘ ਨੇਜਰ ਨੂੰ ਮਾਰਤਾ ਹੈ ਰਿਪੂ ਜਮਨ ਸਿੰਘ ਮਲਕ ਨੂੰ ਮਾਰਤਾ ਹੈ ਸੁਖਦੂਲ ਸਿੰਘ ਨੂੰ ਮਾਰਤਾ ਹੈ ਬ੍ਰਿਟਾਨੀਆਂ ਦੇ ਵਿੱਚ ਆ ਮਾਤਾ ਜੀ ਜਿਹੜੇ ਬੋਲ ਕੇ ਗਏ ਹੈ ਉਹਨਾਂ ਦਾ ਪੁੱਤ ਭਾਈ ਅਵਧਾਰ ਸਿੰਘ ਖੰਡਾ ਮਾਰਤਾ ਜ਼ਹਿਰ ਦੇ ਕੇ ਹੁਣ ਬ੍ਰਿਟਾਨੀਆਂ ਦੀਆਂ ਖ਼ਬਰਾਂ ਵੀ ਸਾਨੂੰ ਦੱਸ ਰਹੀਆਂ ਕਿ ਖੰਡੇ ਨੂੰ ਕਿਵੇਂ ਮਾਰਿਆ ਬ੍ਰਿਟਾਨੀਆਂ ਦੀ ਸਰਕਾਰ ਨੇ ਪਰਚਾ ਖੋਲਤਾ ਹੈ ਕਿ ਇਹ ਮੋਦੀ ਦੀ ਸਰਕਾਰ ਸਾਡੇ ਦੇਸ਼ ਦੇ ਵਿੱਚ ਕਤਲ ਕਰਾ ਰਹੀ ਹੈ ਕੈਨੇਡਾ ਦੀ ਸਰਕਾਰ ਸਾਬਕਾ ਪ੍ਰਾਈਮ ਮਿਨਿਸਟਰ ਟਰੂਡੋ ਨੇ ਕਹਿ ਦਿੱਤਾ ਹੈ ਕਿ ਹਿੰਦ ਤੇ ਮੋਦੀ ਸਾਡੇ ਕੈਨੇਡਾ ਦੇ ਸਿਟੀਜ਼ਨਸ ਨੂੰ ਮਰਵਾ ਰਹੇ ਆ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ ਸਟੇ ਲਕਬੀਰ ਸਿੰਘ ਰੋਡੇ ਨੂੰ ਮਾਰਤਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਮੈਂ ਪਹਿਲੇ ਦਿਨ ਕਹਤਾ ਸੀ ਕਿ ਇਹ ਸਰਕਾਰ ਨੇ ਮਾਰਿਆ ਪਰ ਦੀਪ ਸਿੰਘ ਦੇ ਟੱਬਰ ਨੇ ਕਿਹਾ ਕਿ ਮਾਨ ਨੂੰ ਕੋਈ ਪਤਾ ਨਹੀਂ ਇਹ ਆਪਣੇ ਆਪ ਮਰਿਆ ਪੰਜਾਬ ਦੇ ਵਿੱਚ ਮੂਸੇਵਾਲ ਮਰਵਾਤਾ ਪੰਜਾਬ ਦੇ ਵਿੱਚ ਹਰੀਨਾਵ ਮਹਾਰਾਤਾ ਇਹਦੀ ਗੱਲ ਕਿਸੇ ਨੇ ਕੀਤੀ ਹੈ ਜੇ ਤੁਸੀਂ ਮੈਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਹੋ ਤੁਹਾਡੇ ਤੱਥ ਸਾਰੇ ਉੱਥੇ ਰੱਖੇ ਜਾਂਦੇ ਆ ਇਹਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸਪੀਚ ਕੱਢ ਕੇ ਸੁਣ ਸਕਦੇ ਹੋ ਕਿ ਸਿਮਰਨਜੀਤ ਸਿੰਘ ਮਾਨ ਨੇ ਇਹ ਸਾਰੇ ਨਾਂ ਪਾਰਲੀਮੈਂਟ ਦੇ ਵਿੱਚ ਦੱਸਿਆ ਉਸ ਵੇਲੇ ਮੇਰੇ ਨਾਲ ਸਰਦਾਰ ਸੁਖਬੀਰ ਸਿੰਘ ਉਹਨਾਂ ਦੇ ਸਤਕਾਰਯੋਗ ਧਰਮ ਪਤਨੀ ਹਰਸਿਮਰਤ ਕੌਰ ਜੀ ਦੋਨੋਂ ਮੈਂਬਰ ਪਾਰਲੀਮੈਂਟ ਸੀਗੇ ਮੈਂ ਦੋਨਾਂ ਨੂੰ ਕਿਹਾ ਜੀ ਮੇਰੇ ਖੱਲੇ ਦੀ ਆਵਾਜ਼ ਚਾਹੇ ਜੀ ਤਖਣੀ ਨਹੀਂ ਹੈ ਤੁਹਾਡਾ ਵੀ ਫਰਜ਼ ਬੋਲ ਬਣਦਾ ਹੈ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਬੋਲੋ ਸੁਖਬੀਰ ਸਿੰਘ ਮੈਨੂੰ ਕਹਿੰਦੇ ਜੀ ਅਸੀਂ ਅੱਗੇ ਚੱਲਦੇ ਹਾਂ ਪਾਰਲੀਮੈਂਟ ਦੇ ਵਿੱਚ ਤੁਸੀਂ ਦੋ ਮਿੰਟ ਠਹਿਰ ਕੇ ਆਜੋ ਇਹ ਅੱਗੇ-ਅੱਗੇ ਚਲੇਗੇ ਮੈਂ ਆਪਣੀ ਸੀਟ ਤੇ ਬੈਠ ਗਿਆ ਤੇ ਕੀ ਮੈਂ ਦੇਖਦੇ ਬੋਲਣਾ ਤਾਂ ਇਹਨਾਂ ਨੇ ਕੀ ਸੀ ਜੀਵੀ ਮਾਲਕ ਉੱਠ ਕੇ ਸਪੀਕਰ ਦੇ ਵੱਲ ਚਲੇ ਗਏ ਸਪੀਕਰ ਦੇ ਪਿੱਛੇ ਬੂਹਾ ਉਹਦੇ ਵਿੱਚੋਂ ਹੋਰ ਉਹਦੇ ਕਮਰੇ 'ਚ ਵੜ ਕੇ ਨਾਲ ਮੇਰੇ ਕੋਲੇ ਫਤਿਹਗੜ੍ਹ ਸਾਹਿਬ ਦਾ ਐਮਪੀਸੀ ਸਦਾਰ ਅਮਰ ਸਿੰਘ ਮੈਂ ਉਹਨੂੰ ਪੁੱਛਿਆ ਸਾਰਾ ਅਮਰ ਸਿੰਘ ਸਪੀਕਰ ਦੇ ਕਮਰੇ 'ਚ ਬਾਹਰ ਜਾਣ ਨੂੰ ਦਰਵਾਜ਼ਾ ਹੈ ਭਾਈ ਅਮਰੀਕ ਸਿੰਘ ਕਹਿੰਦਾ ਤੁਸੀਂ ਆਈਪੀਐਸ ਰਹੇ ਹੋ ਮੈਂਬਰ ਪਾਰਲੀਮੈਂਟ ਰਹੇ ਹੋ ਜਿਹੜਾ ਕਮਰਾ ਹੈ ਜਿੱਥੇ ਬਾਹਰ ਜਾਣ ਨੂੰ ਜਗ੍ਹਾ ਨਾ ਹੋਵੇ ਇਹ ਸਾਥ ਸੰਗਾਜੀ ਖਿਸਕ ਗਏ ਦੋਨੋਂ ਤੀਵੀਮਲ ਖਿਸਕ ਗਏ ਪਰ ਜਿਹੜਾ ਪਾਕਿਸਤਾਨ ਦਾ ਬੇਨजीर ਫੁੱਟੋ ਜਿਹੜੀ ਉਥੋਂ ਦੀ ਪ੍ਰਾਈਮ ਮਿਨਿਸਟਰ ਸੀ ਉਹਦਾ ਬੇਟਾ ਹੁਣ ਵੱਡਾ ਐਮਪੀ ਬਣਿਆ ਹੋਇਆ ਹੈ ਪਾਕਿਸਤਾਨ ਉਸਨੇ UN ਦੀ ਜਨਰਲ ਅਸੈਂਬਲੀ ਦੇ ਵਿੱਚ ਰੂ ਬਰੂ ਕਹਤਾ ਜੋ ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ ਸੀ ਕਿ ਸਿੱਖਾਂ ਨੂੰ ਇਹ ਮੋਦੀ ਸਰਕਾਰ ਨੇ ਮਨਵਾਇਆ ਅਮਰੀਕਾ ਦੀ ਕੈਨੇਡਾ ਦੀ ਬ੍ਰਿਟੇਨ ਤੇ ਪਾਕਿਸਤਾਨ ਦੀ ਇਹਨਾਂ ਨੇ ਸੋਵਰਨਿਟੀ ਬਾਦਸ਼ਾਹੀ ਤੋੜੀਤੀ ਹੈ ਜਿਹੜਾ ਕੋਈ ਦੂਜਾ ਮੌਲਕ ਜਿਸੇ ਮੌਲਕ ਦੇ شہری ਸਿਟੀਜ਼ਨ ਨੂੰ ਨਹੀਂ ਮਾਰ ਸਕਦਾ ਇਹ ਸਾਰੀਆਂ ਗੱਲਾਂ ਬੇਨजीर ਫੋਟੋ ਦੇ ਪੁੱਤ ਨੇ UN ਦੀ ਜਨਰਲ ਅਸੈਂਬਲੀ ਦੇ ਵਿੱਚ ਜਾਣ ਕੇ ਕਹਿ ਦਿੱਤੀਆਂ ਉਹ ਰਿਕਾਰਡ ਦੇ ਉੱਤੇ ਤੁਸੀਂ ਸੁਣ ਸਕਦੇ ਹੋ ਟੁੱਟੀ ਆਵਾਜ਼ UN ਦੀ ਜਨਰਲ ਅਸੈਂਬਲੀ ਤੱਕ ਪਹੁੰਚਾ ਦਿੱਤੀ ਹੈ ਤੁਸੀਂ ਭੋੜੇ ਬਣ ਜੋ ਕੁਛ ਬਣ ਜੋ ਪਰ 1999 ਦੇ ਵਿੱਚ ਤੁਸੀਂ ਮੈਨੂੰ ਫਾਂਸੀ ਤੋਂ ਬਿਠਾ ਕੇ ਵੋਟਾਂ પાਖੇ ਜੇਲ੍ਹ ਦੇ ਵਿੱਚ ਉਡਾਇਆ ਸੀ ਮੈਂ ਉਸ ਟਾਈਮ ਦੀtoddi ਵਫਾਦਾਰੀ ਕਰਦਾ ਰਹੇ ਹਾਂ ਤੁਸੀਂ ਮੰਨੋ ਨਾ ਮੰਨੋ ਇਹ ਤੁਹਾਡੀ ਮਰਜ਼ੀ ਹੈ ਇੱਧਰ ਉੱਧਰ ਮੈਂ ਨਹੀਂ ਗਿਆ ਜਾਂ ਖੱਬੇ ਨਾ ਸੱਜੇ ਨਾ ਸਿੱਧਾ ਨਾ ਪੁੱਠਾ ਤੁਹਾਡੀ ਨਮਾਇੰਦਗੀ ਕਰਦਾ ਰਿਹਾ ਹਾਂ ਅੰਤ ਸਮੇਂ ਤੱਕ ਕਰਦਾ ਰਹੂੰਗਾ ਬੋਲੇ ਜੀ ਹਾਂ ਸੋ ਕਿਉਂ ਕਰਕੇ ਤੁਸੀਂ ਵੋਟਾਂ પાਕੇ ਮੈਨੂੰ ਇੱਕ ਨਵਾਂ ਜੀਵਨ ਦਿੱਤਾ ਸੋ ਸਾਧ ਸੰਗਤ ਜੀ ਆਪਣੀ ਸ਼ਕਤੀ ਨੂੰ ਸਮਝੋ ਬਿਮਾਰਾ ਵਰਗਣ ਕਦੇ ਕਮਲ ਦੇ ਫੁੱਲ ਨੂੰ ਕਦੇ ਛੜੂ ਨੂੰ ਕਦੇ ਪੰਜੇ ਨੂੰ ਕਦੇ ਬਾਦਲਾਂ ਨੂੰ ਉੰਨਾ ਨਹੀਂ ਕੀ ਕੀਤਾ ਤੁਹਾਡੇ ਲਈ ਮੈਨੂੰ ਦੱਸੋ ਤਾਂ ਸਹੀ ਸ਼ਰਮਣੀ ਅਕਾਲੀ ਦਾ ਨੰਬਰ ਸਰ ਨੇ ਆਪਣੀ ਜਾਨ ਆਪਣੀ ਤਲੀ ਤੇ ਰੱਖ ਕੇ ਟੋਡੀ ਨਮਾਇੰਦਗੀ ਅੱਜ ਵੀ ਅਸੀਂ ਕਰ ਰਹੇ ਆਂ ਤੇ ਦਲ ਖਾਲਸਾ ਵੀ ਨਾਲ ਹੈ ਸਾਡੇ 100 ਮੈਂ ਆਸ ਕਰਦੇ ਹਾਂ ਕਿ ਹੁਣ ਵੋਟਾਂ ਪੈਣੀਆਂ ਤਰਨਤਾਰਨ ਅਸੈਂਬਲੀ ਸੀਟ ਦੀਆਂ ਸਾਡਾ ਕੈਂਡੀਡੇਟ ਉੱਥੇ ਖੜਾ ਹੋਊਗਾ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਐਤ ਕੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਬਰ ਸਰ ਦਾ ਨਮਾਇੰਦਗਾ ਅਸੈਂਬਲੀ ਚੰਡੀਗੜ੍ਹ ਦੇ ਵਿੱਚ ਭੇਜੋ ਜਿਹੜੀ ਗੱਲ ਅਸੀਂ ਇੱਥੇ ਕਰਦੇ ਆਂ ਇਹ ਸਰਕਾਰੀ ਰਿਕਾਰਡ ਦੇ ਉੱਤੇ ਛਪ ਜਵੇ ਤੇ ਆਪਾਂ ਅੱਗੇ ਚੱਲੀਏ ਆਜ਼ਾਦੀ ਦੇ ਲਈ ਬਹੁਤ ਹੈ ਤੁਸੀਂ ਜ਼ਿੰਮੇਵਾਰ ਹੋ ਪਿਛਲੇ ਸਾਲ ਅਸੀਂ ਵਾਅਦੇ ਮਜਾਰਾ ਕੀਤਾ ਸੀ ਕਿਉਂ ਕੀਤਾ ਸੀ ਇਹ ਤੇ ਸਾਡੀ ਕਣਕ ਦੇ ਆਪਾ 2400 ਰੁਪਏ ਕਿਲੋਟਰ ਸੇ ਵਾਗਾਂ ਪਾਰ ਕਰ ਜਾਂਦੇ ਤੇ 3600 ਰੁਪਈਆ ਅਸੀਂ ਵਟਣਾ ਸੀ ਇਹ મોદી ਤੇ ਹਿੰਦੂ ਹਕੂਮਤ ਨੇ ਸਾਨੂੰ ਕਣਕ ਦੇ ਵਿੱਚ 1200 ਰੁਪਈਆ ਕਿਲੋਟਲ ਦਾ ਟਾਪ ਆਤਾ ਫੇਰ ਤੁਸੀਂ ਇਹਨਾਂ ਦੇ ਨਾਲ ਚੱਲੋਗੇ ਮੈਨੂੰ ਦੱਸੋ ਜਿੰਨੇ ਤੁਹਾਡੀ ਅਗਵਾਈ ਕੀਤੀ ਹੈ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਸਾਰੇ ਪਾਸੇ ਅਸੀਂ ਜਾਂਦੇ ਆਂ ਭੀਖ ਮੰਗਦੇ ਆਂ ਕਿ ਸਾਡਾ ਮੋੜ ਖਲੇ ਦਾ ਕਰੋ ਸਾਨੂੰ ਖਾਲਸਾਂ ਦਿਓ ਸਾਤ ਸੰਗਤ ਜੀ ਅੰਗਰੇਜ਼ਾਂ ਦੇ ਖਿਲਾਫ ਅਸੀਂ ਲੜ ਪਏ ਪਰ ਅਸੀਂ ਸੋਚਿਆ ਨਹੀਂ ਕਿ ਜੇ ਅੰਗਰੇਜ਼ ਚਲੇ ਗਿਆ ਤੇ ਹੁਣ ਜਮਹੂਰੀਅਤ ਦਾ ਯੋਗ ਹੈ ਜਮਹੂਰੀਅਤ ਦਾ ਮਤਲਬ ਹੈ ਕਿ ਜਿਹਦੀਆਂ ਵੋਟਾਂ ਜ਼ਿਆਦਾ ਹੋਣਗੀਆਂ ਉਹਦੀ ਸਰਕਾਰ ਬਣੋਂਗੇ ਮੁਸਲਮਾਨ ਤੇ ਹਿੰਦੂ ਦੀ ਜਿੰਤੀ ਆਪਣੇ ਤੋਂ ਬਹੁਤ ਜ਼ਿਆਦਾ ਪਰ ਅਸੀਂ ਆਪਣਾ ਮੁਲਕ ਨਹੀਂ ਮੰਨਿਆ ਜੇ ਜੋ ਇੱਥੇ ਅੰਗਰੇਜ਼ ਸੀ ਹਿੰਦੂ ਵੀ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਅਸੀਂ ਵੀ ਗੁਲਾਮ ਸੀ ਇਸ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀ ਸਮਝੀ ਹੁਣ ਤੁਸੀਂ ਮੇਰੇ ਕੋਲੇ ਆਉਂਦੇ ਹੋ ਤੇ ਸਾਨੂੰ ਅਮਰੀਕਾ ਭੇਜਦੇ ਮੈਂ ਤਾਂ ਤੁਹਾਡਾ ਨੌਕਰ ਹਾਂ ਜਿਵੇਂ ਤੁਸੀਂ ਕਹਿੰਦੇ ਹੋ ਖਰਦੰਨਾ ਪਰ ਜਰ ਤੁਸੀਂ ਵੀ ਮੇਰੇ ਅੱਖੇ ਕਦੇ-ਕਦੇ ਲੱਗ ਜਿਆ ਕਰੋ ਕੋਈ ਮਾੜੀ ਗੱਲ ਤਾਂ ਹੈ ਨਹੀਂਗੀ ਮੈਂ ਹੁਣ ਤੁਹਾਡਾ ਬਹੁਤ ਰਿਣੀ ਹੁੰਦਾ ਹੋਇਆ ਜਸਬੀਰ ਸਿੰਘ ਗੁਛੜੇ ਦਲਬੀਰ ਸਿੰਘ ਬੰਡਾਣਾ ਬਲਜੀਤ ਸਿੰਘ ਬੁੱਟਰ ਗਿੰਦਰ ਸਿੰਘ ਮਿਆਪੁਰ ਸਾਹਿਬ ਸੁਖਜਿੰਦਰ ਸਿੰਘ ਕੈਨੇਡਾ ਹਰਪਾਲ ਸਿੰਘ ਬਲੇ ਅਫਕਾਰ ਸਿੰਘ ਸੰਧੂ ਸਾਹਿਬ ਸਾਰਿਆਂ ਦਾ ਮੈਂ ਬਹੁਤ ॠਣੀ ਐ ਖਾਸ ਕਰਕੇ ਤੁਹਾਡਾ ਜਿਹੜਾ ਤੁਸੀਂ ਆਪਣਾ ਕੰਮ ਖਾਰ ਛੱਡ ਕੇ ਆਏ ਹੋ